ਕਾਮ ਕ੍ਰੋਧ ਮਦ ਲੋਭ ਵਿਸਾਰੋ, ਸੀਲ ਸੰਤੋਖ ਖਿਮਾ ਸਤ ਧਾਰੋ। ਹੋ ਗਿਆਨ ਘੋੜੇ ਅਸਵਾਰ ਭਰਮ ਸੇ ਨਿਆਰਾ ਹੈ। ਨੇਤੀ ਧੋਤੀ ਬਸਤੀ ਲਾਓ, ਆਸਣ ਪਦਮ ਜੁਗਤ ਸੇ ਲਾਓ। ਪਹਿਲੇ ਮੂਲ ਸੁਧਾਰ ਕਾਰਜ ਹੋ ਸਾਰਾ ਹੈ। ਮੂਲ ਕਮਲ ਦਲ ਚਤਰ ਬਖਾਨੋ, ਕਲਿੰਗ ਜਾਪ ਲਾਲ ਰੰਗ ਮਾਨੋ। ਦੇਵ ਗਣੇਸ਼ ਤਹਿ ਰੂਪਾ ਥਾਨੋ, ਰਿੱਧ ਸਿੱਧ ਚਵਰ ਢੁਲਾਰਾ ਹੈ। ਦੋਈ ਜੋੜ ਬੇਨਤੀ ਕਰਾਂ ਸ੍ਰੀ ਗਣੇਸ਼ ਨੂੰ, ਲੈ ਜਾਓ ਮੈਨੂੰ ਹੁਣ ਕਵਿਤਾ ਦੇ ਦੇਸ਼ ਨੂੰ। ਧਰਤੀ ਉੱਤੇ ਚੀਜ਼ ਸੋਹਣੀਆਂ ਤੋਂ ਸੋਹਣੀ ਜੋ, ਕਵਿਤਾ ਹੀ ਸਾਰਿਆਂ ਤੋਂ ਮਨ ਮੋਹਣੀ ਹੋ। ਤਨ ਉੱਤੇ ਸੋਹਣੀ ਸਜਦੀ ਪੁਸ਼ਾਕ ਹੈ, ਕਵਿਤਾ ਹੀ ਸਾਡੀ ਰੂਹ ਦੀ ਖੁਰਾਕ ਹੈ। ਦੁੱਖਾਂ ਦੇ ਪਹਾੜ ਘੇਰ ਲੈਂਦੇ ਮਨ ਨੂੰ, ਕੱਖੋਂ ਹੌਲਾ ਕਰ ਰੱਖ ਦਿੰਦੇ ਜਨ ਨੂੰ। ਇਸ ਮੌਕੇ ਦਾਰੂ ਨਾ ਕੋਈ ਕੰਮ ਆਵੇ ਜੋ, ਕਵਿਤਾ ਹੀ ਦਾਰੂ ਦੁੱਖਾਂ ਨੂੰ ਭਜਾਵੇ ਜੋ। ਖੇਡ ਲਈ ਲੋੜ ਜੈਸੇ ਚੰਗੇ ਕੋਚ ਦੀ, ਪੜੋ ਸਦਾ ਕਵਿਤਾ ਉਸਾਰੂ ਸੋਚ ਦੀ। ਗੱਲ ਮੈਂ ਬਤਾਵਾਂ ਤੁਹਾਨੂੰ ਸੌ ਦੀ ਇੱਕ ਜੀ, ਤਨ ਮਨ ਇਸ ਤਰ੍ਹਾਂ ਰਹਿੰਦੇ ਫਿੱਟ ਜੀ। ਨੰਨੀ ਪਰੀ ਘਰ ਵਿੱਚ ਪ੍ਰਕਾਸ਼ ਤਾਰਿਆ, ਉਸ ਦਾ ਵੀ ਨਾਮ ਕਵਿਤਾ ਉਚਾਰਿਆ। ਨੰਨੀ ਪੜ੍ਹ ਲਿਖ ਬਣੀ ਉੱਚ ਅਧਿਕਾਰੀ ਹੋ, ਮਾਨ ਵਾਲੇ ਖੰਭ ਮਾਰਦੇ ਉਡਾਰੀ ਹੋ। ਸਮਝੋ ਨਾ ਇਸ ਗੱਲ ਨੂੰ ਤਾਂ ਥੋੜੀ ਜੀ, ਮਾਪਿਆਂ ਦੀ ਹਿੱਕ ਸਦਾ ਰਹਿੰਦੀ ਚੌੜੀ ਜੀ। ਗੱਲ ਮੈਂ ਤਾਂ ਇੱਕ ਸੱਚੋ ਸੱਚ ਜਾਣੀ ਜੀ, ਸਾਰਿਆਂ ਤੋਂ ਚੰਗੀ ਕਵਿਤਾ ਹੈ ਬਾਣੀ ਜੀ। ਚੰਗੀ ਕਵਿਤਾ ਹੀ ਮਨਾਂ ਨੂੰ ਵੀ ਭਾਉਂਦੀ ਜੋ, ਅਣਖ ਨਾਲ ਜਿਉਣਾ ਮਰਨਾ ਸਿਖਾਉਂਦੀ ਜੋ। ਜਨਮ ਮਰਨ ਵਿੱਚ ਫਰਕ ਮਟਾਉਂਦੀ ਜੋ, ਸੂਲੀ ਉੱਤੇ ਚੜ੍ਹ ਹੱਸਣਾ ਸਿਖਾਉਂਦੀ ਜੋ। ਮੋਇਆਂ ਵਿੱਚ ਜਾਨ ਹੈ ਜੀ ਪਾਉਂਦੀ ਕਵਿਤਾ, ਬੰਦ ਬੰਦ ਕਟਵਾਉਣਾ ਹੈ ਸਿਖਾਉਂਦੀ ਕਵਿਤਾ। ਵੈਰੀ ਨਾਲ ਟੱਕਰਾ ਸਿਖਾਉਂਦੀ ਕਵਿਤਾ, ਚਿੜੀਆਂ ਤੋਂ ਬਾਜ ਹੈ ਤੜਾਉਂਦੀ ਕਵਿਤਾ। ਨਿਰਭਉ ਨਿਰਵੈਰ ਚ ਰੰਗਾਉਂਦੀ ਕਵਿਤਾ, ਅੱਗ ਉੱਤੇ ਆਸਣ ਲਗਾਉਂਦੀ ਅੱਗ ਉੱਤੇ ਆਸਣ ਲਗਾਉਂਦੀ ਕਵਿਤਾ। ਪੱਤ ਝੜ ਚੋਂ ਬਹਾਰ ਹੈ ਲਿਆਉਂਦੀ ਕਵਿਤਾ, ਲੂੰ ਲੂੰ ਸਾਡਾ ਨਸ਼ਿਆਉਂਦੀ ਕਵਿਤਾ। ਲੋਕ ਸੁਖੀ ਪਰ ਲੋਕ ਹੈ ਸੁਹੇਲਾ ਜੀ, ਪ੍ਰਭੂ ਮਿਲਣੇ ਦਾ ਹੋ ਜਾਂਦਾ ਮੇਲਾ ਜੀ। ਨਾਗਰੇ ਵਾਲਿਆ ਗੱਲ ਸੁਣ ਲੈ ਤਮਾਮ ਬਈ, ਸੱਚੀ ਕਵਿਤਾ ਦਾ ਹੁਣ ਪੀ ਲੈ ਜਾਮ ਬਈ। ਅਮਲ ਵਾਲਾ ਜਾਮਾ ਪਹਿ ਨਾ ਦਿਖਾਵਣਾ, ਬੇਗਮਪੁਰੇ ਸ਼ਹਿਰ ਜੇ ਤੂੰ ਡੇਰਾ ਲਾਵਣਾ। ਅਮਲ ਵਾਲਾ ਜਾਮਾ ਪਹਿ ਨਾ ਦਿਖਾਵਣਾ, ਸੱਚਖੰਡ ਵਿੱਚ ਜੇ ਤੂੰ ਡੇਰਾ ਲਾਵਣਾ।
ਕਾਹਲੋਂ ਦੇ ਯਾਰ ਬਥੇਰੇ ਨੇ। ਮੇਰੀ ਕਿਤਾਬ ਸੀ ਰਿਲੀਜ਼ ਹੋਈ ਸੀ ਬੋਲ ਸੁਰੀਲੇ, ਉਹਦੇ 'ਚ ਇਹ ਕਾਹਲੋਂ ਦੇ ਯਾਰ ਬਥੇਰੇ ਨੇ, ਕੁਝ ਰਹਿੰਦੇ ਨੇ ਵਿੱਚ ਚਾਨਣ ਦੇ, ਕੁਝ ਰਹਿੰਦੇ ਨੇ ਵਿੱਚ ਚਾਨਣ ਦੇ, ਕੁਝ ਵਸਦੇ ਵਿੱਚ ਹਨੇਰੇ ਨੇ। ਕਾਹਲੋਂ ਦੇ ਯਾਰ ਬਥੇਰੇ ਨੇ, ਕਾਹਲੋਂ ਦੇ ਯਾਰ ਬਥੇਰੇ ਨੇ।
ਵਾਹ ਵਾਹ। ਹੂੰ।
ਕੁਝ ਕਲਾਕਾਰ ਨੇ ਚੋਟੀ ਦੇ, ਗੁਰੂ ਜੀ, ਕੁਝ ਕਲਾਕਾਰ ਨੇ ਚੋਟੀ ਦੀ, ਮਾਲਕ ਨੇ ਕਮਾਈ ਮੋਟੀ ਦੀ।
ਵਾਹ ਜੀ ਵਾਹ।
ਕਾਰਾਂ ਸ਼ਾਰਾਂ ਦੀ ਥੋੜ ਨਹੀਂ, ਕਾਰਾਂ ਸ਼ਾਰਾਂ ਦੀ ਥੋੜ ਨਹੀਂ, ਯਾਰ ਨੇ ਸਾਰੇ ਜੋਟੀ ਦੇ, ਯਾਰ ਨੇ ਸਾਰੇ ਜੋਟੀ ਦੇ। ਕੁਝ ਛੁਪਾਉਂਦੇ ਆਪਣੇ ਚਿਹਰੇ ਨੇ, ਕਾਹਲੋਂ ਦੇ ਯਾਰ ਬਥੇਰੇ ਨੇ, ਕਾਹਲੋਂ ਦੇ ਯਾਰ ਬਥੇਰੇ ਨੇ।
ਵਾਹ ਜੀ ਵਾਹ।
ਕਵੀਆਂ ਦੀ ਗਿਣਤੀ ਮਿਣਤੀ ਨਹੀਂ, ਬੜੌੜੇ ਜੀ, ਕਵੀਆਂ ਦੀ ਗਿਣਤੀ ਮਿਣਤੀ ਨਹੀਂ, ਨਾ ਕਮੀ ਹੈ ਨਾਟਕਕਾਰਾਂ ਦੀ। ਪਰ ਵੰਨ ਸਵੰਨੇ ਅਹੁਦੇ ਨੇ, ਨਾ ਕਮੀ ਹੈ ਕੋਈ ਜੈਲਦਾਰਾਂ ਦੀ, ਨਾ ਕਮੀ ਹੈ ਕੋਈ ਜੈਲਦਾਰਾਂ ਦੀ। ਸਭ ਦਿੰਦੇ ਪਿਆਰ ਵਧੇਰੇ ਨੇ, ਸਭ ਦਿੰਦੇ ਪਿਆਰ ਵਧੇਰੇ ਨੇ, ਕਾਹਲੋਂ ਦੇ ਯਾਰ ਬਥੇਰੇ ਨੇ, ਕਾਹਲੋਂ ਦੇ ਯਾਰ ਬਥੇਰੇ ਨੇ।
ਵਾਹ ਜੀ।
ਉਹ ਸਰਕਾਰੀ ਤੇ ਗੈਰ ਸਰਕਾਰੀ ਨੇ, ਬਣ ਬੈਠੇ ਰਾਜ ਦਰਬਾਰੀ ਨੇ।
ਹੂੰ।
ਮਾਰੀਆਂ ਮੱਲਾਂ ਕਈਆਂ ਨੇ ਬੜੇ ਬੜੇ ਉੱਚ ਉੱਚ ਅਧਿਕਾਰੀ ਨੇ, ਉੱਚੀ ਪਹੁੰਚ ਤੇ ਹੱਥ ਮੇਰੇ ਨੇ।
ਹੂੰ।
ਕਾਹਲੋਂ ਦੇ ਯਾਰ ਬਥੇਰੇ ਨੇ, ਕਾਹਲੋਂ ਦੇ ਯਾਰ ਬਥੇਰੇ ਨੇ।
ਵਾਹ ਵਾਹ।
ਐਵੇਂ ਗਿਣ ਗਿਣ ਦੱਸੀ ਜਾਨਾ ਏ, ਐਵੇਂ ਗਿਣ ਗਿਣ ਦੱਸੀ ਜਾਨਾ ਏ, ਬਿਜਾ ਬਿਨਾਂ ਵਜ੍ਹਾ ਤੋਂ ਰੌਲਾ ਪਾਉਣਾ ਏ, ਬਿਨਾਂ ਵਜ੍ਹਾ ਤੋਂ ਰੌਲਾ ਪਾਉਣਾ ਏ। ਪਰ ਹੱਥ ਨ ਪਹੁੰਚੇ ਥੂ ਕੌੜੀ, ਪਰ ਹੱਥ ਨ ਪਹੁੰਚੇ ਥੂ ਕੌੜੀ, ਕਿਉਂ ਕੋ ਫੋਕੀਆਂ ਫੜਾਂ ਚਲਾਉਣਾ ਏ, ਕਿਉਂ ਫੋਕੀਆਂ ਫੜਾਂ ਚਲਾਉਣਾ ਏ। ਗਿਆਨ ਚੜ੍ਹਦੇ ਨਿਤ ਸਵੇਰੇ ਨੇ, ਕਾਹਲੋਂ ਦੇ ਯਾਰ ਬਥੇਰੇ ਨੇ, ਕਾਹਲੋਂ ਦੇ ਯਾਰ ਬਥੇਰੇ ਨੇ। ਕੁਝ ਰਹਿੰਦੇ ਨੇ ਵਿੱਚ ਚਾਨਣ ਦੇ, ਕੁਝ ਵਸਦੇ ਵਿੱਚ ਹਨੇਰੇ ਨੇ। ਕਾਹਲੋਂ ਦੇ ਯਾਰ ਬਥੇਰੇ ਨੇ, ਕਾਹਲੋਂ ਦੇ ਯਾਰ ਬਥੇਰੇ ਨੇ, ਅਸੀਂ ਕਾਹਲੋਂ ਦੇ ਯਾਰ ਬਥੇਰੇ ਨੇ।
ਵਾਹ ਜੀ ਵਾਹ, ਵਾਹ ਜੀ ਵਾਹ।
ਵਾਹ ਜੀ, ਬਹੁਤ ਅੱਛਾ ਜੀ, ਬਹੁਤ ਵਧੀਆ।